ਬੁੜੀ ਦੀ ਅਕਲ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਕਿਸੇ ਛੋਟੇ ਜਿਹੇ ਪਿੰਡ ਸ਼ਾਮੋ ਨਾਮ ਦੀ ਇੱਕ ਔਰਤ ਰਹਿੰਦੀ ਸੀ। ਉਹਦੇ ਸਿਰ 'ਤੇ ਸਾਈਂ ਨੂੰ ਅਜਿਹਾ ਤੇਈਆ ਤਾਪ ਚੜ੍ਹਿਆ, ਜਿਹੜਾ ਉਹਨੂੰ ਨਾਲ ਹੀ ਲੈ ਗਿਆ। ਬੁੜ੍ਹੀ ਨੇ ਬੜੀਆਂ ਮੁਸੀਬਤਾਂ ਨਾਲ ਆਪਣੇ ਕੀਚਰ ਨੂੰ ਪਾਲਿਆ। ਵੱਡੇ ਹੋਏ ਨੂੰ ਉਹਨੇ ਆਪਣੇ ਵਰਗੇ ਕਿਸੇ ਹੋਰ ਘਰ ਵਿਆਹ ਲਿਆ। ਹੁਣ ਤਾਂ ਬੱਸ ਉਹਦੀ ਇੱਕੋ-ਇੱਕ ਅਰਜ਼ੋਈ ਸੀ ਕਿ ਉਹਦੇ ਪੁੱਤ ਦੇ ਘਰ ਪੁੱਤਰ ਜੰਮ ਪਵੇ, ਫਿਰ ਭਾਵੇਂ ਰੱਬ ਉਹਨੂੰ ਸਵੇਰੇ ਹੀ ਬੁਲਾ ਲਵੇ, ਉਹ ਮਰਨ ਤੋਂ ਪਹਿਲਾਂ ਪੋਤਰੇ ਦਾ ਮੂੰਹ ਦੇਖ ਜਾਵੇ। ਪਰ ਜੋ ਕੁਦਰਤ ਨੂੰ ਭਾਵੇ, ਸ਼ਾਮੋ ਦੀ ਨੂੰਹ ਤਾਂ ਨਿਰੀ ਅੱਗ ਦੀ ਨਾਲ ਸੀ। ਸੁੱਖ ਨਾਲ ਉਹਦਾ ਵੀ ਪਿਓ ਜਵਾਨ ਹੋਈ ਤੋਂ ਮਰ ਗਿਆ ਸੀ। ਇਹ ਗੱਲ ਉਸ ਉੱਪਰ ਪੂਰੀ ਢੁਕਦੀ ਸੀ ਕਿ ਮੱਝ ਮੰਡੀ ਦੀ ਤੇ ਧੀ ਰੰਡੀ ਦੀ, ਕੋਈ ਹੀ ਸਲੱਗ ਨਿਕਲਦੀ ਐ। ਸੋ ਉਹ ਨਿੱਕੀ-ਨਿੱਕੀ ਗੱਲ 'ਤੇ ਘਰ ਵਿੱਚ ਕਲੇਸ਼ ਪਾਈ ਰੱਖਦੀ, ਬਿਨਾਂ ਗੱਲ ਤੋਂ ਘਰ ਵਿੱਚ ਭਾਂਡੇ ਭੰਨਦੀ ਰਹਿੰਦੀ। ਅਖ਼ੀਰ ਇੱਕ ਦਿਨ ਬੁੱਢੀ ਨੇ ਕੀਚਰ ਨੂੰ ਆਖਿਆ ਕਿ ਪੁੱਤ, ਮੈਨੂੰ ਖੇਤ ਛੰਨ ਬੰਨ੍ਹ ਕੇ ਬੰਨ੍ਹ ਦੇ, ਰਹਿੰਦੀ ਉਮਰ ਮੈਂ ਉੱਥੇ ਭੋਗ ਲਊਂ, ਬੱਸ ਤੂੰ ਮੈਨੂੰ ਦੋ ਵੇਲੇ ਦੀ ਰੋਟੀ ਦੇ ਆਇਆ ਕਰੀਂ। ਸਾਰਾ ਦਿਨ ਮੈਂ ਉੱਥੇ ਵਿਹਲੀ ਬੈਠੀ ਨੇ ਕੀ ਕਰਨਾ? ਇੱਕ ਚਰਖਾ ਵੀ ਦੇ ਆਈਂ, ਮੈਂ ਸੂਤ ਕੱਤ ਲਿਆ ਕਰੂੰਗੀ। ਮਾਂ ਦੀ ਗੱਲ ਸੁਣ ਕੇ ਕੀਚਰ ਅੱਖਾਂ ਭਰ ਆਇਆ। ਇੱਕ ਪਾਸੇ ਤੀਵੀਂ, ਦੂਸਰੇ ਪਾਸੇ ਮਾਂ। ਵਿਚਾਰਾ ਚੱਕੀ ਦੇ ਪੁੜਾਂ ਵਿਚਕਾਰ ਫਸਿਆ ਹੋਇਆ ਕਿੱਧਰ ਜਾਵੇ? ਤੇਰਾਂ ਤਾਲੀ ਤੀਵੀਂ ਨੇ ਫਿਰ ਚਰਿੱਤਰ ਖੇਡਿਆ। ਲੈ, ਇਹ ਕਿਹੜਾ ਕਿਧਰੇ ਚੱਲੀ ਆ, ਆਪਣਾ ਖੇਤ ਐ, ਆਥਣ ਸਵੇਰੇ ਮਿਲ ਲੈਣਾ, ਕਰਕੇ ਵਿਚਾਰੀ ਦੀ ਆਖ਼ਰੀ ਇੱਛਾ ਪੂਰੀ। ਫਿਰ ਸਾਰਾ ਦਿਨ ਬੁੜ੍ਹੀ ਦੇ ਚਰਖੇ ਦੀ ਘੂਕਰ ਪੈਂਦੀ ਰਹਿੰਦੀ। ਸਵੇਰੇ ਸ਼ਾਮੇਂ ਕੀਚਰ ਟੁੱਕ ਫੜਾ ਆਉਂਦਾ। ਇੱਕ ਹਨੇਰੀ ਰਾਤ ਦੀ ਗੱਲ ਹੈ ਕਿ ਬੁੜ੍ਹੀ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਸੋਚਾਂ ਵਿੱਚ ਗੁੰਮਸੁੰਮ ਬੈਠੀ ਸੀ। ਅਚਾਨਕ ਕਿੱਧਰੋਂ ਬੜਾ ਤੇਜ਼ ਝੱਖੜ ਝੁੱਲ ਪਿਆ। ਮਗਰੇ ਹੀ ਮੋਹਲੇ ਧਾਰ ਮੀਂਹ ਵਰ੍ਹ ਪਿਆ। ਸ਼ਿਵਜੀ ਤੇ ਪਾਰਵਤੀ ਉੱਡੇ ਜਾ ਰਹੇ ਸਨ। ਕੁੱਲੀ ਵੇਖ ਕੇ ਉਹ ਦੋ ਘੜੀਆਂ ਝੱਖੜ ਦੇ ਮੀਂਹ ਤੋਂ ਬਚਣ ਮਾਰੇ ਛੰਨ ਦੀ ਓਟ ਲੈ ਕੇ ਖੜੋ ਗਏ। ਚਲੋ, ਇੰਦਰ ਦੇਵਤੇ ਮੂਹਰੇ ਕੀਹਦਾ ਜ਼ੋਰ, ਜਦ ਮੀਂਹ ਹਟ ਗਿਆ ਤੁਰ ਪਵਾਂਗੇ। ਇਹੋ ਜਿਹੀਆਂ ਨਿੱਕੀਆਂ-ਨਿੱਕੀਆਂ ਉਹ ਹੌਲੀ-ਹੌਲੀ ਗੱਲਾਂ ਕਰ ਰਹੇ ਸਨ, ਜਦ ਬੁੜ੍ਹੀ ਦੇ ਕੰਨ ਆਵਾਜ਼ ਪਈ ਤਾਂ ਉਹਨੇ ਅੰਦਰ ਆਉਣ ਲਈ ਕਿਹਾ, ਵੇ ਪੁੱਤ, ਅੰਦਰ ਆ ਜਾਓ, ਬਾਹਰ ਮੀਂਹ ਵਿੱਚ ਕਿਉਂ ਖੜ੍ਹੇ ਹੋ, ਭਿੱਜਦੇ ਹੋ? ਸ਼ਿਵਾ ਸ਼ਿਵਜੀ ਤੇ ਪਾਰਵਤੀ ਸਧਾਰਨ ਮਨੁੱਖਾਂ ਵਾਲਾ ਭੇਸ ਧਾਰਨ ਕਰਕੇ ਅੰਦਰ ਲੰਘ ਆਏ। ਬੁੱਢੀ ਨੇ ਉਹਨਾਂ ਨੂੰ ਅੱਗ ਬਾਲ ਕੇ ਸੁਕਾਈ, ਜੋ ਕੁੱਲੀ ਅੰਦਰ ਰੁੱਖਾ ਮਿੱਸਾ ਪਿਆ ਸੀ, ਉਹਨਾਂ ਅੱਗੇ ਖਾਣ ਲਈ ਧਰਿਆ। ਜਦ ਝੱਖੜ ਤੇ ਮੀਂਹ ਨੇ ਪਿੱਠ ਦਿਖਾਈ ਤਾਂ ਉਹਨਾਂ ਬੁੱਢੀ ਦਾ ਧੰਨਵਾਦ ਕੀਤਾ ਤੇ ਤੁਰ ਪਏ। ਥੋੜ੍ਹੀ ਦੂਰ ਜਾ ਕੇ ਉਹ ਆਪਣੇ ਅਸਲੀ ਰੂਪ ਵਿੱਚ ਫਿਰ ਆ ਗਏ। ਜਦ ਉੱਡਣ ਲੱਗੇ ਤਾਂ ਪਾਰਵਤੀ ਕਹਿੰਦੀ, ਸੁਆਮੀ ਜੀ, ਇਸ ਨੇ ਸਾਡੀ ਬੜੀ ਸੇਵਾ ਕੀਤੀ ਹੈ, ਕੋਈ ਵਰਦਾਨ ਦੇ ਜਾਓ।
ਸ਼ਿਵਜੀ ਨੇ ਕਿਹਾ, "ਜਿੱਥੇ ਦੇਵੀ ਤੇਰੀ ਇੱਛਾ, ਇਸ ਦਾ ਛੰਨ ਦੀ ਥਾਂ ਮਹਿਲ ਪੈ ਜਾਵੇ। ਜਦ ਕੁੱਲੀ ਦੀ ਮਾਲਕਣ ਹੋ ਕੇ ਇੰਨੀ ਸੇਵਾ ਕਰ ਸਕਦੀ ਹੈ ਤਾਂ ਮਹਿਲਾਂ ਦੀ ਮਾਲਕ ਹੋ ਕੇ ਕਿੰਨੀ ਕਰ ਸਕਦੀ ਹੈ।" ਇੰਨਾ ਆਖ ਕੇ ਉਹ ਉੱਡ ਗਏ। ਸਵੇਰ ਹੋਈ ਤਾਂ ਬੁੱਢੀ ਦਾ ਕੁੱਲੀ ਦੀ ਥਾਂ ਮਹਿਲ ਪੈ ਗਿਆ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਰਾਤ ਵਾਲੇ ਯਾਤਰੀ ਜ਼ਰੂਰ ਰੱਬ ਦਾ ਰੂਪ ਸੀ। ਕੀਚਰ ਟੁੱਕ ਲੈ ਕੇ ਆਏ ਤਾਂ ਬੌਂਦਲਿਆ ਪਿਆ, ਬਈ ਮੇਰੀ ਮਾਂ ਦੀ ਕੁੱਲੀ ਕਿੱਧਰ ਗਈ ਤੇ ਆਹ ਰਾਤੋ-ਰਾਤ ਕਿਹੜਾ ਮਹਿਲ ਖੜ੍ਹਾ ਕਰ ਗਿਆ। ਤਦ ਸ਼ਾਮੋ ਨੇ ਹਾਕ ਮਾਰੀ, "ਆ ਜਾ ਪੁੱਤਰ, ਆਪਣਾ ਈ ਮਹਿਲ ਐ।" ਰਾਤ ਵਾਲੀ ਗੱਲ ਵੀ ਦੱਸੀ। ਘਰ ਆ ਕੇ ਕੀਚਰ ਨੇ ਆਪਣੀ ਤੀਵੀਂ ਨੂੰ ਦੱਸਿਆ, "ਲੇਖਾ ਮੇਟ ਨਾ ਸਕੇ ਸਖੀ ਜੋ ਲਿਖਿਆ ਕਰਤਾਰ। ਵੇਖ ਮੇਰੀ ਮਾਂ ਜਿਹਨੂੰ ਘਰੋਂ ਕੱਢਿਆ ਸੀ, ਉਹਦਾ ਛੰਨ ਦੀ ਥਾਂ ਮਹਿਲ ਬਣ ਗਿਆ।" ਨਾਲ ਹੀ ਕਿਵੇਂ ਮਹਿਲ ਬਣਿਆ, ਇਹ ਵੇਰਵਾ ਦੇ ਦਿੱਤਾ। ਬੱਸ ਫਿਰ ਕੀ, ਉਹ ਲੱਗ ਗਈ ਰੋਣ ਪਿੱਟਣ, "ਮੈਂ ਤਾਂ ਬਚਦੀ ਆਂ, ਜੇ ਮੇਰੀ ਮਾਂ ਨੂੰ ਵੀ ਉੱਥੇ ਛੰਨ ਪਾ ਕੇ ਦੇਵੇਂ, ਨਹੀਂ ਮੈਂ ਵੀ ਚੱਲੀ ਆਪਣੇ ਮਾਪੇ।" ਵਿਚਾਰਾ ਜੋਰੂ ਦਾ ਗੁਲਾਮ ਕੀ ਕਰ ਸਕਦਾ ਸੀ? ਉਹਨੇ ਸੱਸ ਨੂੰ ਵੀ ਖੇਤ ਕੁੱਲੀ ਪਾ ਦਿੱਤੀ। ਜਿੱਥੇ ਅੱਗੇ ਆਪਣੀ ਮਾਂ ਨੂੰ ਰੋਟੀ ਦੇਣ ਜਾਂਦਾ ਸੀ, ਉੱਥੇ ਸੱਸ ਲਈ ਵੀ ਲਿਜਾਣ ਲੱਗ ਪਿਆ ਤੇ ਨਾਲ ਹੀ ਇੱਕ ਚਰਖਾ ਉਹਨੂੰ ਦੇ ਆਇਆ। ਇਸੇ ਤਰ੍ਹਾਂ ਇੱਕ ਦਿਨ ਮੀਂਹ ਹਨੇਰੀ ਆ ਗਿਆ। ਕੁਦਰਤੀ ਸ਼ਿਵਜੀ ਤੇ ਪਾਰਵਤੀ ਲੰਘ ਰਹੇ ਸੀ। ਹੇਠਾਂ ਉਤਰ ਕੇ ਨਵੀਂ ਬਣੀ ਹੋਈ ਕੁੱਲੀ ਦੀ ਓਟ ਲੈ ਕੇ ਖਲੋ ਗਏ। ਆਪਸ ਵਿੱਚ ਘੁਸਰ-ਮੁਸਰ ਕਰਦਿਆਂ ਨੂੰ ਕੀਚਰ ਦੀ ਸੱਸ ਨੇ ਸੁਣ ਲਿਆ। ਲੱਗ ਪਈ ਰੌਲਾ ਪਾਉਣ, "ਕਿਹੜਾ ਹਰਾਮ ਦਾ ਮੇਰੀ ਕੁੱਲੀ ਨਾਲ ਖੋਹੀ ਜਾਂਦਾ, ਪਤਾ ਨਹੀਂ ਕਿਹੜਾ ਔਂਤਰਾ ਗਧੇ ਛੱਡ ਜਾਂਦਾ। ਵੇ ਮਰੋ ਪਰ੍ਹਾਂ ਜਾ ਕੇ, ਮੇਰੀ ਛੰਨ ਢਾਹੁਣੀ ਆ, ਦਫ਼ਾ ਹੋਵੋ ਇੱਥੋਂ।" ਜਿੰਨਾ ਚਿਰ ਸ਼ਿਵਜੀ ਤੇ ਪਾਰਵਤੀ ਖੜ੍ਹੇ ਰਹੇ, ਓਨਾ ਚਿਰ ਕੀਚਰ ਦੀ ਸੱਸ ਜੀਭ ਨੂੰ ਸਾਰੇ ਆਸਣ ਕਰਾਉਂਦੀ ਰਹੀ। ਜਦ ਮੀਂਹ ਹਨੇਰੀ ਹਟ ਗਏ ਤਦ ਉਹ ਜਾਣ ਲੱਗੇ ਤਾਂ ਪਾਰਵਤੀ ਕਹਿੰਦੀ, "ਜੀ ਇਹਨੂੰ ਵੀ ਕੁਝ ਦੇ ਚੱਲਦੇ ਆਂ।" ਸ਼ਿਵਜੀ ਮਹਾਰਾਜ ਕਹਿੰਦੇ, "ਇਹ ਤਾਂ ਆਪਾਂ ਨੂੰ ਗਧੇ ਦੱਸਦੀ ਐ, ਗਧੀ ਹੋਵੇਗੀ, ਇਹ ਆਪਾਂ ਕਿਉਂ ਹੋਈਏ?" ਸਵੇਰ ਜਦ ਮਾਂ ਨੂੰ ਕੀਚਰ ਨੇ ਸੱਸ ਬਾਰੇ ਪੁੱਛਿਆ, "ਪੁੱਤ, ਉਹ ਰਾਤ ਫਿਰ ਆਏ ਸਨ। ਇਹ ਉਹਨਾਂ ਨੂੰ ਗਧੇ ਦੱਸਦੀ ਰਹੀ। ਉਹ ਇਹਨੂੰ ਸਰਾਪ ਦੇ ਗਏ। ਉਹ ਫਿਰਦੀ ਐ ਰੂੜੀਆਂ 'ਤੇ ਲਿਟਦੀ।" ਘਰ ਆ ਕੇ ਉਹਨੇ ਵਹੁਟੀ ਨੂੰ ਦੱਸਿਆ, "ਤੇਰੀ ਮਾਂ ਤਾਂ ਸਰਾਪ ਨਾਲ ਗਧੀ ਬਣ ਗਈ, ਕਰ ਲੈ ਗੱਲ। ਮੂਰਖ ਹਿਕਮਤ ਕਰੇ ਚਤੁਰਾਈ, ਅਕਲ ਬਿਨਾਂ ਖੂਹ ਵਾਲੀ ਖਾਲੀ, ਟੁੱਟਾ ਆਂਡਾ ਭਰਮ ਨਾ ਨਿਕਲਿਆ ਬੇਈਮਾਨ। ਉਹ ਕਿੱਥੇ ਹਾਰ ਮੰਨਣ ਵਾਲੀ ਸੀ। ਤੁਸੀਂ ਦੋਵਾਂ ਨੇ ਰਲ ਕੇ ਮੇਰੀ ਮਾਂ ਤੋਂ ਬਦਲਾ ਲਿਆ। ਮੈਂ ਤਾਂ ਬਚਦੀ ਆਂ, ਜੇਕਰ ਖੇਤ ਵਾਲਾ ਮਹਿਲ ਵਰਗਾ ਘਰ ਮੈਨੂੰ ਲੈ ਕੇ ਦੇਵੇਂ ਤੇ ਮਾਂ ਨੂੰ ਘਰੋਂ ਕੱਢ ਦੇਵੇਂ, ਨਹੀਂ ਤਾਂ ਮੈਂ ਘਰ ਛੱਡ ਕੇ ਚਲੀ ਜਾਣਾ।" ਮਜਬੂਰ ਕੀਚਰ ਨੇ ਜਾ ਕੇ ਬੇਬੇ ਨੂੰ ਸਾਰੀ ਕਹਾਣੀ ਦੱਸੀ। "ਮਾਂ ਬਣ ਕੇ ਮਹੀਨਾ ਕੁ ਕਿਧਰੇ ਆਸੇ-ਪਾਸੇ ਰਹਿ ਪੈ, ਉਦੋਂ ਤੱਕ ਮੈਂ ਇਹਨੂੰ ਸਮਝਾ ਲਊਂਗਾ।" ਬੁੜ੍ਹੀ ਕਹਿੰਦੀ, "ਪੁੱਤ ਕਪੁੱਤ ਹੋ ਸਕਦੇ ਆ, ਮਾਪੇ ਕੁਮਾਪੇ ਨਹੀਂ ਹੋ ਸਕਦੇ। ਤੂੰ ਇੰਜ ਕਰ, ਮੇਰਾ ਜਿਉਂਦੀ ਦਾ ਸਿਵਾ ਫੂਕ ਦੇ, ਤੇਰਾ ਰੋਜ਼-ਰੋਜ਼ ਦਾ ਸਿਆਪਾ ਮੁੱਕ ਜਾਊ।" ਮਾਂ, ਇਹ ਕਿਵੇਂ ਹੋ ਸਕਦਾ? ਲੋਕ ਕੀ ਆਖਣਗੇ? ਅੱਗੇ ਜਿਹੜਾ ਕੁਝ ਕਰਦਾਂ, ਉਹਦੇ ਲਈ ਕਿਹੜਾ ਤੈਨੂੰ ਖੰਡ ਪਾਉਂਦੇ ਹੋਣੇ ਐ? ਇਹ ਗੱਲ ਤੇ ਉਸ ਵਿੱਚ ਫ਼ਰਕ ਐ। ਤੂੰ ਇੰਜ ਕਰ, ਹਰ ਰੋਜ਼ ਦਸ ਕੁ ਪਾਥੀਆਂ ਸਿਵਿਆਂ ਵਿੱਚ ਸੁੱਟ ਆਇਆ ਕਰ, ਜਦ ਮੱਚਣ ਜੋਗੀਆਂ ਹੋ ਗਈਆਂ ਦੱਸ ਦੇਵੀਂ, ਤਦ ਤੱਕ ਰਹਿ ਲੈਣ ਦੇ। ਘਰ ਵਾਲੀ ਨੂੰ ਉਹਨੇ ਮਨਾ ਲਿਆ। ਉਹ ਹਰ ਰੋਜ਼ ਪਾਥੀਆਂ ਸੁੱਟ ਆਇਆ ਕਰੇ। ਜਦ ਗੱਡਾ ਕੁ ਪਾਥੀਆਂ ਹੋ ਗਈਆਂ ਤਦ ਕੀਚਰ ਨੇ ਮਾਂ ਨੂੰ ਆ ਕੇ ਕਿਹਾ, "ਚੱਲ ਮਾਂ, ਮੱਚਣ ਜੋਗੀਆਂ ਪਾਥੀਆਂ ਹੋ ਗਈਆਂ। ਜੀ ਤਾਂ ਨਹੀਂ ਕਰਦਾ, ਪਰ ਮੈਨੂੰ ਮੇਰੀ ਤੀਵੀਂ ਟਿਕਣ ਨਹੀਂ ਦਿੰਦੀ।" "ਨਾ ਪੁੱਤ, ਦਿਲ ਛੋਟਾ ਨਾ ਕਰ, ਤੇਰੀ ਖੁਸ਼ੀ ਵਿੱਚ ਮੇਰੀ ਖੁਸ਼ੀ ਐ।" ਉਹਨੇ ਇਸ਼ਨਾਨ ਕਰਕੇ ਚਿੱਟੇ ਕੱਪੜੇ ਪਾਏ ਤੇ ਮੂਹਰੇ ਲੱਗ ਕੇ ਤੁਰ ਪਈ। ਕੀਚਰ ਨੇ ਚਿਖਾ ਚਿਣ ਦਿੱਤੀ, "ਮਾਂ, ਤੂੰ ਉੱਪਰ ਪੈ ਜਾ, ਮੈਂ ਘਰੋਂ ਜਾ ਕੇ ਅੰਗਿਆਰੀ ਲੈ ਆਵਾਂ।" "ਪੁੱਤ, ਹੱਸਦਾ ਵਸਦਾ ਰਹਿ, ਮਹਾਰਾਜ ਲੰਮੀ ਉਮਰ ਬਖ਼ਸ਼ੇ, ਪਰ ਮੈਨੂੰ ਆ ਕੇ ਨਾ ਬੁਲਾਈਂ, ਕਿਧਰੇ ਮੇਰਾ ਮਨ ਪਿਘਲ ਜਾਵੇ, ਅੱਗ ਲਾ ਕੇ ਚੁੱਪ-ਚਾਪ ਮੁੜ ਜਾਵੀਂ।" ਜਦ ਕੀਚਰ ਚਲਾ ਗਿਆ ਤਾਂ ਬੁੜ੍ਹੀ ਦਾ ਕਿਹੜਾ ਮਰਨ ਨੂੰ ਦਿਲ ਕਰਦਾ ਸੀ। ਉਹਨੇ ਚਿਖਾ ਉਂਝ ਹੀ ਚਿਣ ਦਿੱਤੀ ਜਿਵੇਂ ਕੋਈ ਪਿਆ ਹੁੰਦਾ ਹੈ। ਆਪ ਉਹ ਉੱਥੇ ਕਿਸੇ ਵੱਡੀ ਸਾਰੀ ਮੜ੍ਹੀ ਵਿੱਚ ਲੁਕ ਗਈ। ਕੀਚਰ ਅੱਗ ਲਾ ਕੇ ਵਾਪਸ ਮੁੜ ਗਿਆ। ਵਿਚਾਰਾ ਘਰ ਜਾ ਕੇ ਲੁਕ-ਲੁਕ ਰੋਇਆ, "ਚੰਦਰੀ ਤੀਵੀਂ ਨੇ ਮੇਰੀ ਮਾਂ ਖੋਹ ਲਈ, ਹਾਏ ਰੱਬਾ, ਮੈਨੂੰ ਮਾਫ਼ ਕਰੀਂ।" ਉੱਧਰ ਰਾਤ ਨੂੰ ਕੁਝ ਚੋਰ ਚੋਰੀ ਕਰਨ ਆ ਗਏ। ਜਦ ਉਹਨਾਂ ਨੇ ਸਿਵਾ ਮੱਚਦਾ ਵੇਖਿਆ ਤਾਂ ਕਹਿੰਦੇ, "ਯਾਰ, ਆਪਾਂ ਚੋਰੀ ਦਾ ਸਮਾਨ ਕਿਉਂ ਨਾ ਇੱਥੇ ਚਾਨਣ ਵਿੱਚ ਬੈਠ ਕੇ ਵੰਡ ਲਈਏ।" ਚੋਰਾਂ ਨੇ ਸਿਵਾਏ ਸਿਵੇ ਦੇ ਚਾਨਣ ਵਿੱਚ ਸਮਾਨ ਢੇਰੀ ਕਰ ਲਿਆ। ਚਾਰ ਚੋਰ ਸਨ, ਉਹਨਾਂ ਨੇ ਚਾਰ ਬਰਾਬਰ ਦੀਆਂ ਢੇਰੀਆਂ ਪਾ ਲਈਆਂ। ਆਪੋ ਆਪਣੀ ਜਿਹੜੀ ਮਰਜ਼ੀ ਚੱਕ ਲਓ। ਚਾਰੇ ਮੌਜ ਮਸਤੀ ਵਿੱਚ ਇੱਕ ਦੂਸਰੇ ਨੂੰ ਆਖ ਰਹੇ ਸਨ। ਬੁੜ੍ਹੀ ਮੜ੍ਹੀ ਵਿੱਚੋਂ ਨਿਕਲ ਕੇ ਕਹਿੰਦੀ, "ਮੇਰੀ ਢੇਰੀ ਕਿਹੜੀ ਆ ਭਾਈ?" ਬੱਸ ਫਿਰ ਕੀ ਸੀ, ਚੋਰ ਤਾਂ ਭੂਤ-ਭੂਤ ਕਰਦੇ ਛੂਟ ਵੱਟ ਗਏ। ਬੁੜ੍ਹੀ ਨੇ ਸਮਾਨ ਇਕੱਠਾ ਕੀਤਾ ਤੇ ਘਰ ਆ ਬੂਹਾ ਖੜਕਾਇਆ। ਕੀਚਰ ਨੇ ਜਦ ਬੇਬੇ ਵੇਖੀ ਤਾਂ ਕਹਿੰਦਾ, "ਮਾਂ, ਤੂੰ ਕਿੱਧਰੋਂ ਆ ਗਈ? ਮੈਂ ਤਾਂ ਤੈਨੂੰ ਹੱਥੀਂ ਲਾਂਬੂ ਲਾ ਕੇ ਆਇਆ ਸੀ।" "ਵੇ ਸਾਹ ਤਾਂ ਲੈ ਲੈਣ ਦੇ, ਦੱਸਦੀ ਆਂ ਕੀ ਭਾਣਾ ਵਰਤਿਆ ਮੇਰੇ ਨਾਲ। ਕਾਹਲਾ ਕਿਉਂ ਪੈਂਦਾ ਐਂ, ਪਹਿਲਾਂ ਆਹ ਸਮਾਨ ਤਾਂ ਫੜ ਲੈ।" "ਮਾਂ, ਇਹ ਕੀ ਐ? ਨਾਲੇ ਤੂੰ ਕਿਵੇਂ ਬਚ ਗਈ?" "ਵੇ ਪੁੱਤ, ਮੈਂ ਜਦ ਧਰਮਰਾਜ ਕੋਲ ਗਈ ਤਾਂ ਉਹ ਕਹਿੰਦਾ, ਮਾਈ, ਹਾਲੇ ਤਾਂ ਤੇਰੀ ਉਮਰ ਬੜੀ ਪਈ ਐ। ਮੈਂ ਕਿਹਾ, ਧਰਮਰਾਜ ਜੀ, ਮੈਂ ਬਹੁਤ ਦੁਖੀ ਹਾਂ, ਮੈਨੂੰ ਆਪਣੀ ਸ਼ਰਨ ਰੱਖ ਲਓ।
ਉਹ ਕਹਿੰਦਾ, "ਮਾਈ, ਫ਼ਿਕਰ ਕਾਹਦਾ? ਜਿੰਨਾ ਮਰਜ਼ੀ ਸੋਨਾ-ਚਾਂਦੀ, ਧਨ-ਦੌਲਤ ਲਿਜਾ ਸਕਦੀ ਏਂ, ਚੁੱਕ ਕੇ ਲੈ ਜਾ। ਇਹ ਪੋਟਲੀ ਵਿੱਚ ਉਹੀ ਸਮਾਨ ਜਿਹੜਾ ਧਰਮਰਾਜ ਦੇ ਖ਼ਜ਼ਾਨੇ ਵਿੱਚੋਂ ਮੈਂ ਬੁੱਢੀ ਢੇਰੀ ਚੁੱਕ ਕੇ ਲਿਆ ਸਕਦੀ ਸੀ।" ਨੂੰਹ ਨੇ ਕੀਚਰ ਹੱਥੋਂ ਝਮੁੱਟ ਮਾਰ ਕੇ ਸਮਾਨ ਫੜ ਲਿਆ। "ਜੇ ਭੋਰਾ ਸਮਾਨ ਹੋਰ ਚੱਕ ਲਿਆਉਂਦੀ ਤਾਂ ਤੇਰੀ ਜਾਨ ਨਿਕਲਦੀ ਸੀ? ਆਹ ਭੋਰਾ ਸਮਾਨ ਸਿਰ ਵਿੱਚ ਮਾਰਨਾ? ਤੁਸੀਂ ਇੰਜ ਕਰੋ ਜੀ, ਹੁਣ ਮੇਰੇ ਵਾਸਤੇ ਰੋਜ਼ ਪਾਥੀਆਂ ਸੁੱਟ ਕੇ ਆਇਆ ਕਰੋ। ਮੈਂ ਲਿਆਊਂ ਪੰਡ ਬੰਨ੍ਹ ਕੇ, ਸਾਰੀ ਉਮਰ ਖਾਧਾ ਨਹੀਂ ਮੁੱਕਣਾ।" ਕੀਚਰ ਕਹਿੰਦਾ, "ਰਹਿਣ ਦੇ।" ਪਰ ਉਹ ਕਿੱਥੇ ਆਖੇ ਲੱਗਦੀ, ਅੜਬ ਕੁੱਕੜ, ਖੁੱਡੇ ਦਾ ਖੌਅ। ਉਹ ਵਿਚਾਰਾ ਹੁਣ ਤੀਵੀਂ ਵਾਸਤੇ ਬਾਲਣ ਸੁੱਟਣ ਲੱਗ ਗਿਆ। ਜਦ ਫਿਰ ਪੌਣੇ ਕੁ ਸੱਤ ਮਣ ਹੋ ਗਿਆ ਤਾਂ ਤੀਵੀਂ ਤੁਰ ਪਈ। ਚੰਗੀ ਤਰ੍ਹਾਂ ਚਿਖਾ ਚਿਣ ਕੇ ਅੱਗ ਲਾ ਦਿੱਤੀ ਤੇ ਘਰ ਆ ਗਿਆ। ਅੱਧੀ ਕੁ ਰਾਤ ਲੰਘ ਗਈ ਤਾਂ ਕੀਚਰ ਉੱਠ-ਉੱਠ ਬਿੜਕਾਂ ਲੈਣ ਲੱਗਾ, "ਮਾਂ, ਤੂੰ ਤਾਂ ਐਸ ਵੇਲੇ ਤੱਕ ਆ ਗਈ ਸੀ, ਪਰ ਉਹ ਹਾਲੇ ਤੱਕ ਕਿਉਂ ਨਹੀਂ ਆਈ?" "ਪੁੱਤ, ਮੈਂ ਬੁੱਢੀ ਠੇਰੀ ਸੀ, ਨਾਲੇ ਸਮਾਨ ਥੋੜ੍ਹਾ ਸੀ, ਉਹਦੇ ਕੋਲ ਜ਼ਿਆਦਾ ਹੋਊ, ਆ ਜਾਊਗੀ, ਹੌਸਲਾ ਰੱਖ।" "ਮਾਂ, ਹੁਣ ਤਾਂ ਚਿੜੀਆਂ ਵੀ ਚੂਕਣ ਲੱਗ ਪਈਆਂ, ਉਹਦਾ ਕਿਤੇ ਨਾਮ-ਨਿਸ਼ਾਨ ਨਹੀਂ।" "ਮੇਰੇ ਝੱਲੇ ਪੁੱਤਰਾ, ਨਾਮ-ਨਿਸ਼ਾਨ ਤਾਂ ਅਸਲ ਦਾ ਰਹਿੰਦਾ, ਬੇਨਸਲੇ ਦਾ ਨਹੀਂ। ਐਵੇਂ ਨਹੀਂ ਸਿਆਣੇ ਕਹਿੰਦੇ, ਮੱਝ ਲਾਣੇ ਦੀ ਤੇ ਧੀ ਘਰਾਣੇ ਦੀ ਚੰਗੀ ਹੁੰਦੀ ਐ। ਪੁੱਤ, ਤੂੰ ਛੋਟਾ ਹੁੰਦਾ ਜਦ ਬੋਲਣ ਲੱਗਾ ਤਾਂ ਕਾਂ ਨੂੰ ਵੇਖ ਕੇ ਸਾਡੇ ਖਹਿੜੇ ਪੈ ਗਿਆ, ਮਾਂ ਕਾਂ, ਹਾਂ ਪੁੱਤ ਕਾਂ, ਬਾਪੂ ਕਾਂ, ਉਹਨੇ ਵੀ ਕਿਹਾ ਕਾਂ। ਗੱਲ ਕੀ, ਤੂੰ ਜਿੰਨੀ ਵਾਰੀ ਕਿਹਾ ਅਸੀਂ ਨਹੀਂ ਅੱਕੇ, ਪਰ ਅੱਜ ਤੂੰ ਤੀਵੀਂ ਪਿੱਛੇ ਲੱਗ ਮੈਨੂੰ ਘਰੋਂ ਕੱਢਤਾ। ਪਰ ਮਾੜੇ ਦਾ ਰੱਬ ਹੁੰਦਾ, ਮੈਂ ਤਾਂ ਕਿਨਾਰਾ ਕਰ ਗਈ ਸੀ, ਪਰ ਉਹ ਨਾ ਹਟੀ। ਅਖੀਰ ਅੱਤ ਤੇ ਰੱਬ ਦਾ ਵੈਰ ਐ।" ਨਾਲ ਹੀ ਸਾਰੀ ਗੱਲ ਦੱਸ ਦਿੱਤੀ ਕਿ ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ, ਮੈਂ ਤਾਂ ਆਹ ਚਾਲ ਖੇਡੀ ਸੀ, ਤੂੰ ਤਾਂ ਉਹਨੂੰ ਸੱਚੀਂ ਫੂਕ ਆਇਆ। ਹੁਣ ਤੱਕ ਕੀਚਰ ਦੇ ਸਾਰੀ ਗੱਲ ਸਮਝ ਆ ਗਈ। ਉਹਨੇ ਮਾਂ ਦੇ ਪੈਰੀਂ ਹੱਥ ਲਾ ਕੇ ਮਾਫ਼ੀ ਮੰਗੀ। ਮਾਂ ਨੇ ਮੋਢਿਆਂ ਤੋਂ ਫੜ ਕੇ ਸੀਨੇ ਲਾਇਆ, "ਪੁੱਤ, ਔਲਾਦ ਜਿਹੋ ਜਿਹੀ ਮਰਜ਼ੀ ਹੋਵੇ, ਮਾਂ-ਪਿਓ ਨੂੰ ਉਹੋ ਜਿਹੀ ਪਿਆਰੀ ਲੱਗਦੀ ਐ। ਰੰਨਾਂ ਰੰਨਾਂ ਹੁੰਦੀਆਂ ਤੇ ਮਾਵਾਂ ਮਾਵਾਂ ਹੀ ਹੁੰਦੀਆਂ। ਤੇਰੀ ਤੀਵੀਂ ਨੇ ਆਪਣਾ ਬੀਜਿਆ ਵੱਢ ਲਿਆ। ਹੁਣ ਮੈਂ ਤੇਰਾ ਚੰਗੇ ਖ਼ਾਨਦਾਨ ਦੀ ਕੁੜੀ ਨਾਲ ਵਿਆਹ ਕਰੂੰਗੀ, ਜਿਹੜੀ ਆਪਾਂ ਨੂੰ ਟੁੱਕ ਦੇਣ ਲੱਗੀ ਮੱਥੇ ਤਿਊੜੀ ਨਾ ਪਾਵੇ। ਕਿਉਂਕਿ ਸਿਆਣੇ ਕਹਿੰਦੇ ਆ, ਮੱਚਦਾ ਚੁੱਲ੍ਹਾ ਢਿੱਡ ਵਾਸਤੇ ਰੋਟੀ ਰਾੜ੍ਹ ਸਕਦਾ, ਪਰ ਮੱਚਿਆ ਬੰਦਾ ਰੋਟੀ ਵਾਸਤੇ ਢਿੱਡ ਪਾੜ ਸਕਦਾ।"